AAPKIAWAJ, समाचार आप तक।
ਪੰਜਾਬ ਦੇ ਸਿੱਖਿਆ ਮੰਤਰੀ Harjot ਸਿੰਘ Bains ਨੇ ਸ਼੍ਰੀ ਅਨੰਦਪੁਰ ਸਾਹਿਬ 'ਚ ਚੱਲ ਰਹੇ ਹੋਲਾ ਮਹੱਲਾ ਦੀ ਰੱਸੀ ਤੇ ਚੱਲ ਰਹੀ ਕੁੜੀ ਦਾ ਕਰਤੱਬ ਬੰਦ ਕਰਵਾ ਦਿੱਤਾ। ਇਸੇ ਦੌਰਾਨ ਉਹਨਾਂ ਨੇ ਬੱਚੀ ਦੇ ਵੱਡੇ ਭਰਾ ਨੂੰ ਪੈਸੇ ਦੇ ਕੇ ਆਪਣਾ ਕੰਮਕਾਰ ਕਰਨ ਲਈ ਕਿਹਾ। ਜਾਣਕਾਰੀ ਮੁਤਾਬਿਕ Harjot Bains ਸ਼੍ਰੀ ਅਨੰਦਪੁਰ ਸਾਹਿਬ ਦੇ ਦੌਰੇ ਤੇ ਸਨ ਅਤੇ ਮੇਲੇ ਦੀਆਂ ਤਿਆਰੀਆਂ ਦਾ ਜਾਇਜ਼ਾ ਲੈ ਰਹੇ ਸਨ। ਜਦੋਂ ਉਹ ਘੁੰਮ ਰਹੇ ਸਨ ਤਾਂ ਉਹਨਾਂ ਨੇ ਦੇਖਿਆ ਕਿ 10 ਸਾਲ ਤੋਂ ਘੱਟ ਉਮਰ ਦੀ ਬੱਚੀ ਰੱਸੀ ਤੇ ਚੱਲ ਰਹੀ ਹੈ ਤੇ ਖੁਦ ਨੂੰ ਸੰਤੁਲਨ ਕਰਨ ਲਈ ਉਸਨੇ ਹੱਥ 'ਚ ਇੱਕ ਲੰਬੀ ਲਾਠੀ ਫੜੀ ਹੋਈ ਸੀ। ਇਹ ਦੇਖ ਕੇ Harjot Bains ਉਸ ਵੱਲ ਆਏ ਅਤੇ ਕੁੜੀ ਨੂੰ ਫੜ ਕੇ ਰੱਸੀ ਤੋਂ ਹੇਠਾਂ ਉਤਾਰ ਲਿਆ। ਕੁੜੀ ਦੇ ਵੱਡੇ ਭਰਾ ਨੇ ਦੱਸਿਆ ਕਿ ਉਹ ਗਰੀਬ ਪਰਿਵਾਰ ਤੋਂ ਹੈ ਤੇ ਇਹ ਉਸ ਦਾ ਕੰਮ ਸੀ। ਇਸ ਮਗਰੋਂ Harjot Bains ਨੇ ਕਿਹਾ ਕਿ ਕੁੜੀ ਦੇ ਸਕੂਲ ਜਾਣ ਦੀ ਉਮਰ ਹੈ, ਇਹ ਕੋਈ ਕੰਮ ਨਹੀਂ ਹੈ। ਉਹਨਾਂ ਨੇ ਆਪਣੀ ਜੇਬ 'ਚੋਂ ਪੈਸੇ ਕੱਢ ਕੇ ਕੁੜੀ ਦੇ ਭਰਾ ਨੂੰ ਦਿੱਤੇ ਤੇ ਉਹਨਾਂ ਸਮਝਾਇਆ ਕਿ ਉਹ ਮਾਲ ਲਿਆ ਕੇ ਇੱਥੇ ਵੇਚਣ, ਪਰ ਇਹਨਾਂ ਦਾ ਕਰਤੱਬ ਕਰਨਾ ਠੀਕ ਨਹੀਂ ਹੈ। ਉਹਨਾਂ ਨੂੰ ਇਹ ਵੀ ਸਮਝਾਇਆ ਕੁੜੀ ਨੂੰ ਪੜ੍ਹਨ ਲਈ ਸਕੂਲ ਭੇਜਿਆ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਕੁੜੀ ਦੇ ਭਰਾ ਨੂੰ ਚੇਤਾਵਨੀ ਦਿੱਤੀ ਹੈ ਕਿ ਇੱਕ ਵਾਰ ਉਹ ਉਸ ਨੂੰ ਛੱਡ ਰਹੇ ਨੇ, ਜੇਕਰ ਹੁਣ ਅਜਿਹਾ ਕਰਦਾ ਦੁਬਾਰਾ ਦੇਖਿਆ ਗਿਆ ਤਾਂ ਉਸ ਖਿਲਾਫ ਕੇਸ ਦਰਜ ਹੋਵੇਗਾ। ਉਹਨਾਂ ਨੇ ਫੇਸਬੁੱਕ ਪੇਜ ਤੇ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਜੇਕਰ ਤੁਸੀਂ ਕਿਤੇ ਵੀ ਛੋਟੇ-ਛੋਟੇ ਬੱਚਿਆਂ ਨੂੰ ਤਮਾਸ਼ਾ ਦਿਖਾ ਕੇ ਪੈਸਾ ਕਮਾਉਣਾ ਜਾਂ ਜੋਖਮ ਵਾਲਾ ਕੰਮ ਕਰਦੇ ਦੇਖਦੇ ਹੋ ਤਾਂ ਕਿਰਪਾ ਕਰਕੇ ਆਪਣਾ ਨੈਤਿਕ ਫਰਜ਼ ਸਮਝਦੇ ਹੋਏ ਉਹਨਾਂ ਨੂੰ ਤੁਰੰਤ ਰੋਕੋ।
ਕਮਾਉਂਗੇ
ਮੈਂ ਵੀ ਛੋਟਾ, ਮੈਂ ਵੀ ਕਰਦਾ ਸੀ।
ਤੂੰ ਕਰ ਦੋਗਾ ਬੱਚੀ ਪੜਨ ਦੇ, ਇਹ ਕੰਮ ਹੈ?
ਮਜਬੂਰੀ ਹੈ।
ਨਹੀਂ ਨਹੀਂ, ਕੋਈ ਮਜਬੂਰੀ ਨਹੀਂ। ਚੱਕੋ, ਹੋਰ ਕੋਈ ਕੰਮ ਕਰਨ ਤੂੰ ਦੱਸ। ਪੈਸੇ ਲੈ, ਕੋਈ ਆਪਣਾ ਸਮਾਨ ਵੇਚ ਇੱਥੇ। ਬੱਚੇ ਦੇ ਇਹ ਕਰਕੇ ਤੂੰ ਕੰਮ ਕਰਾਏਂਗਾ ਯਾਰ? ਉਹ ਪੜਨ ਵਾਸਤੇ ਹੈ। ਜੇ ਉਹਦੇ ਸੱਟ ਲੱਗ ਗਈ, ਕੌਣ ਜ਼ਿੰਮੇਦਾਰ ਹੈ? ਤੇ ਤਮਾਸ਼ਾ ਦੇਖ, ਬਾਕੀ ਸਾਰੇ ਫੋਟੋਆਂ ਤਮਾਸ਼ਾ ਦੇਖ। ਬੰਦ ਕਰੇ ਆ ਪੈਸੇ ਲੈ ਤੂੰ ਆਪਣਾ ਕੋਈ ਇੱਥੇ ਹੋਰ ਸਮਾਨ। ਮਜਬੂਰੀ ਕੀ ਹੈ? ਪੈਸੇ ਲੈ ਆਪਣਾ ਕੋਈ ਇੱਥੇ ਦੁਕਾਨ ਲੈ ਕੇ ਕੁਛ ਇੱਥੇ ਵੇਚ ਥੱਲੇ ਲਾ ਕੇ। ਜੇ ਬੱਚੀ ਤੋਂ ਕੰਮ ਕਰਾਇਆ ਦੇਖੀ ਆ ਇੱਥੇ ਤਮਾਸ਼ਾ ਦੇਖਣਾ ਇਹ ਅਲਾਉ ਹੈ?
ਬੱਚੇ ਪਰਚਾ ਹੋ ਜਾਏਗਾ, ਪਰਚਾ ਹੋ ਜਾਏਗਾ। ਹਾਂ, ਆਪਾਂ ਨਾਬਾਲਗ ਤੋਂ ਕੰਮ ਨਹੀਂ ਕਰ ਸਕਦੇ, ਨਾਬਾਲਗ ਤੋਂ ਕੰਮ ਨਹੀਂ ਕਰ ਸਕਦੇ ਆਪਾਂ।
ਕੋਈ ਆਪਣਾ ਸਮਾਨ ਲੈ, ਇੱਥੇ ਵੇਚ, ਕੋਈ ਇਮਾਨਦਾਰੀ ਨਾਲ ਕਮਾ ਯਾਰ, ਆ ਲੈ।
ਸੁਣ ਲੈ ਯਾਰ।
ਜੇ ਬੱਚੇ ਤੋਂ ਦੁਬਾਰਾ ਕਿਤੇ ਵੀ ਕਰਾਇਆ ਦੇਖੀ ਫਿਰ ਆ ਚੱਕ ਦੇ, ਇਹ ਜ਼ਬਤ ਕਰੋ, ਇਹਦੇ ਜ਼ਬਤ ਕਰੋ।
ਆ ਕਰੋ ਯਾਰ।
ਬਾਕੀ ਵੀ ਆਪਾਂ ਵੀ ਤਮਾਸ਼ਾ ਦੇਖੀ।
ਆ ਕਰੋ ਯਾਰ, ਕਲੋਜ਼ ਦਾ।
ਇਹਦਾ ਕਰੋ। ਲੋਕਲ ਕਿਹੜਾ ਬੰਦਾ ਜੇ ਦੇਖ ਗਿਆ ਨਾ, ਚੱਕ ਕੇ ਲੈ ਜਾਂਗੇ।
ਮੈਂ ਬੁਲਾ ਦਿੰਦਾ ਮੈਂ ਸਰ।
ਉਹਨੂੰ ਕਹੋ।